ਜਦੋਂ ਆਪਾਂ ਜਾਣੇ ਜਾਂ ਅਣਜਾਣੇ ਵਿੱਚ ਕੋਈ ਨਾ ਕੋਈ ਗਲਤੀ ਇਦਾਂ ਦੀ ਕਰ ਦਿੰਦੇ ਆ ਜਿਹਦੇ ਨਾਲ ਪੀਰ ਮੁਰਸ਼ਿਦ ਬਹੁਤ ਹੀ ਨਾਰਾਜ਼ ਹੋ ਜਾਂਦੇ ਨੇ ਤੇ ਆਪਾਂ ਨੂੰ ਸਜ਼ਾ ਦੇਣ ਦੀ ਸੋਚ ਰਹੇ ਹੁੰਦੇ ਨੇ। ਸਜ਼ਾ ਵੀ ਕੋਈ ਇਦਾਂ ਦੀ ਨਹੀਂ ਆਮ ਜਿਹੀ ਸਜ਼ਾ, ਸਜ਼ਾ ਇਦਾਂ ਦੀ ਜਿਹਦੇ ਨਾਲ ਆਪਣੀ ਜ਼ਿੰਦਗੀ ਬਰਬਾਦ ਹੋ ਜਾਵੇ, ਜਿਹਦੇ ਨਾਲ ਆਪਣਾ ਘਰ ਮੁੱਧਾ ਵੱਜ ਜਾਵੇ। ਪਰ ਇਦਾਂ ਦੀ ਸਜ਼ਾ ਦੇਣ ਤੋਂ ਪਹਿਲਾਂ ਪੀਰ ਮੁਰਸ਼ਿਦ ਕੁਝ ਖਾਸ ਸੰਕੇਤ ਦਿੰਦੇ ਨੇ, ਦੋ ਖਾਸ ਅਜਿਹੇ ਸੁਪਨੇ ਦਿਖਾਉਂਦੇ ਨੇ ਜਿੱਥੋਂ ਆਪਾਂ ਨੂੰ ਪਤਾ ਲੱਗ ਜਾਵੇ ਕਿ ਆਪਣੇ ਤੋਂ ਕੋਈ ਵੱਡੀ ਗਲਤੀ ਹੋ ਗਈ ਹੈ, ਪੀਰ ਮੁਰਸ਼ਿਦ ਨਾਰਾਜ਼ ਨੇ ਤੇ ਆਪਾਂ ਉਹ ਗਲਤੀ ਸੁਧਾਰ ਲਈਏ ਤਾਂ ਜੋ ਪੀਰ ਮੁਰਸ਼ਿਦ ਆਪਾਂ ਨੂੰ ਉਹ ਸਜ਼ਾ ਨਾ ਦੇਣ। ਪਰ ਬਹੁਤ ਸਾਰੇ ਲੋਕ ਇਹਨਾਂ ਸੁਪਨਿਆਂ ਨੂੰ ਅਣਗਹਿਲੀ ਦੇ ਵਿੱਚ ਕਰ ਦਿੰਦੇ ਨੇ ਤੇ ਫਿਰ ਜਦੋਂ ਉਹਨਾਂ ਦਾ ਵੱਡਾ ਨੁਕਸਾਨ ਹੁੰਦਾ ਤੇ ਫਿਰ ਉਹ ਮੱਥੇ ਤੇ ਹੱਥ ਮਾਰ ਕੇ ਰੋਂਦੇ ਨੇ। ਜੇਕਰ ਤੁਹਾਨੂੰ ਵੀ ਇਹ ਦੋ ਸੁਪਨੇ ਆ ਗਏ ਨੇ ਤਾਂ ਸਮਝੋ ਪੀਰਾਂ ਮੁਰਸ਼ਿਦਾਂ ਦੀ ਤੁਸੀਂ ਨਿਗਾਹ ਦੇ ਵਿੱਚ ਚੜ੍ਹ ਗਏ ਹੋ ਤੇ ਤੁਹਾਨੂੰ ਵੱਡੀ ਸਜ਼ਾ ਮਿਲਣ ਵਾਲੀ ਹੈ। ਪਰ ਪੀਰ ਮੁਰਸ਼ਿਦ ਇੱਕ ਮੌਕਾ ਦੇ ਰਹੇ ਨੇ, ਤੁਸੀਂ ਇਹਨਾਂ ਮੌਕੇ ਨੂੰ ਸੰਭਾਲ ਲਓ ਤੇ ਗਲਤੀ ਸੁਧਾਰ ਲਓ। ਅੱਜ ਦੀ ਇਸ ਵੀਡੀਓ ਵਿੱਚ ਦੋ ਖਾਸ ਗੱਲਾਂ ਕਰਾਂਗੇ। ਪਹਿਲਾਂ ਤਾਂ ਉਹ ਦੋ ਖਾਸ ਸੁਪਨੇ ਜਿਹੜੇ ਤੁਹਾਨੂੰ ਪੀਰ ਮੁਰਸ਼ਿਦ ਵੱਡੀ ਸਜ਼ਾ ਦੇਣ ਤੋਂ ਪਹਿਲਾਂ ਦੇਣਗੇ ਤੇ ਜੇ ਤੁਸੀਂ ਸੁਧਾਰ ਲਏ ਫੇਰ ਉਹ ਸਜ਼ਾ ਨਹੀਂ ਮਿਲੇਗੀ। ਦੂਸਰੀ ਗੱਲ ਆਪਾਂ ਇਹ ਕਰਾਂਗੇ ਕਿ ਜੇਕਰ ਤੁਹਾਨੂੰ ਉਹ ਸੁਪਨੇ ਆ ਰਹੇ ਨੇ ਤੇ ਉਹ ਗਲਤੀ ਤੁਸੀਂ ਕਿਹੜੀ ਕੀਤੀ ਹੈ ਤੇ ਉਹ ਗਲਤੀ ਸੁਧਾਰਨੀ ਕਿੱਦਾਂ, ਉਹ ਕਿਵੇਂ ਕਰਨਾ ਹੈ, ਸਭ ਕੁਝ ਤੁਹਾਡੇ ਨਾਲ ਸਾਂਝਾ ਕਰਾਂਗੇ। ਤਾਂ ਸਮਾਂ ਨਾ ਖਰਾਬ ਕਰਦੇ ਹੋਏ ਸਿੱਧਾ ਵੀਡੀਓ ਵੱਲ ਚੱਲਦੇ ਹਾਂ ਜੀ। ਵੈਸੇ ਤਾਂ ਇਹ ਦੋਵੇਂ ਸੁਪਨੇ ਬਹੁਤ ਖਾਸ ਨੇ, ਪਰ ਜੋ ਦੂਸਰਾ ਖਾਸ ਸੁਪਨਾ ਹੈ ਉਹ ਮੇਰਾ ਆਪਣਾ ਐਕਸਪੀਰੀਅੰਸ ਹੈ। ਜਦੋਂ ਤੁਹਾਨੂੰ ਉਹ ਸੁਪਨਾ ਆਵੇ ਤਾਂ ਸਮਝੋ ਤੁਹਾਡੇ ਘਰ ਦੇ ਵਿੱਚ ਜਾਂ ਤਾਂ ਕੋਈ ਨਾ ਕੋਈ ਪੈਸੇ ਦਾ ਬਹੁਤ ਹੀ ਵੱਡਾ ਨੁਕਸਾਨ ਹੋਏਗਾ ਤੇ ਜਾਂ ਤੁਹਾਡੇ ਸਰੀਰ ਦੇ ਉੱਪਰ ਕੋਈ ਨਾ ਕੋਈ ਬਹੁਤ ਹੀ ਵੱਡਾ ਨੁਕਸਾਨ ਮਿਲੇਗਾ। ਤਾਂ ਉਹ ਸੁਪਨੇ ਨੂੰ ਧਿਆਨ ਨਾਲ ਸੁਣਿਓ। ਤਾਂ ਗੱਲ ਕਰਦੇ ਹਾਂ ਸਭ ਤੋਂ ਪਹਿਲਾ ਸੁਪਨੇ ਦੀ। ਬਹੁਤ ਸਾਰੇ ਲੋਕਾਂ ਨੂੰ ਇਹ ਸੁਪਨਾ ਆਇਆ ਵੀ ਹੋਏਗਾ ਤੇ ਇਹ ਸੁਪਨੇ ਨੂੰ ਵੇਖ ਕੇ ਉਹ ਉਲਟਾ ਖੁਸ਼ ਹੋ ਜਾਂਦੇ ਨੇ। ਉਹਨਾਂ ਨੂੰ ਇੱਦਾਂ ਨਹੀਂ ਪਤਾ ਹੁੰਦਾ ਇਹ ਸੁਪਨਾ ਸਾਨੂੰ ਕਿਉਂ ਆਇਆ, ਉਹ ਤਾਂ ਬਸ ਖੁਸ਼ ਹੋ ਜਾਂਦੇ ਨੇ ਕਿ ਸਾਨੂੰ ਇਹ ਸੁਪਨਾ ਆ ਗਿਆ। ਉਹ ਵੀ ਵਿਚਾਰੇ ਆਪਣੀ ਜਗ੍ਹਾ ਠੀਕ ਨੇ, ਕਿਉਂਕਿ ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਕਿ ਅਸੀਂ ਕੋਈ ਗਲਤੀ ਵੀ ਕੀਤੀ ਹੈ। ਜਦੋਂ ਗਲਤੀ ਦਾ ਪਤਾ ਹੋਏਗਾ ਤੇ ਫੇਰ ਹੀ ਆਪਾਂ ਨੂੰ ਪਤਾ ਲੱਗੇਗਾ ਕਿ ਸੁਪਨਾ ਆਇਆ ਸਹੀ ਹੈ ਜਾਂ ਗਲਤ। ਉਹ ਸੁਪਨਾ ਹੈ ਆਪਾਂ ਨੂੰ ਸੁਪਨੇ ਦੇ ਵਿੱਚ ਪੀਰ ਮੁਰਸ਼ਿਦ ਦਿਸਣਾ। ਬਹੁਤ ਸਾਰੇ ਲੋਕ ਕਹਿਣਗੇ ਕਿ ਸੁਪਨੇ ਦੇ ਵਿੱਚ ਪੀਰ ਮੁਰਸ਼ਿਦ ਦਿਸਣਾ ਤਾਂ ਚੰਗੀ ਗੱਲ ਹੈ, ਪੀਰਾਂ ਦਾ ਦਿਸਣਾ ਤਾਂ ਬਹੁਤ ਚੰਗੀ ਗੱਲ ਹੈ। ਮੈਂ ਵੀ ਮੰਨਦਾ, ਪਰ ਪੀਰ ਜੇਕਰ ਤੁਹਾਨੂੰ ਸੁਪਨੇ ਦੇ ਵਿੱਚ ਇਸ ਹਾਲਾਤ ਨਾਲ ਦਿਸਣ ਤਾਂ ਸਮਝਿਓ ਆਪਣੀ ਜ਼ਿੰਦਗੀ ਵਿੱਚ ਆਪਣੇ ਪੀਰਾਂ ਮੁਰਸ਼ਿਦਾਂ ਨੇ ਆਪਣੇ ਤੋਂ ਮੂੰਹ ਮੋੜ ਲਿਆ, ਆਪਣੀ ਰਹਿਮਤ ਵਾਪਸ ਕਰ ਲਈ ਹੈ। ਉਹ ਸੁਪਨੇ ਦੇ ਵਿੱਚ ਤੁਹਾਨੂੰ ਕੀ ਕਰਦੇ ਦਿਸਣਗੇ? ਤੁਸੀਂ ਇੱਕ ਪਾਸੇ ਉਹਨਾਂ ਵੱਲ ਵੇਖ ਰਹੇ ਹੋਵੋਗੇ, ਪਰ ਪੀਰ ਮੁਰਸ਼ਿਦ ਆਪਣਾ ਮੂੰਹ ਫੇਰ ਲੈਂਦੇ ਨੇ, ਆਪਾਂ ਨੂੰ ਪਿੱਠ ਵਿਖਾਉਂਦੇ ਨੇ। ਜਦੋਂ ਤੁਹਾਨੂੰ ਇਦਾਂ ਦਾ ਸੁਪਨਾ ਆਵੇ ਤਾਂ ਸਮਝਿਓ ਪੀਰਾਂ ਮੁਰਸ਼ਿਦਾਂ ਨੇ ਮੂੰਹ ਫੇਰ ਲਿਆ ਤੇ ਆਪਾਂ ਉਲਟਾ ਖੁਸ਼ ਹੋ ਜਾਂਦੇ ਹਾਂ ਕਿ ਆਪਾਂ ਨੂੰ ਅੱਜ ਪੀਰ ਮੁਰਸ਼ਿਦ ਦਿਸੇ। ਨਹੀਂ, ਖੁਸ਼ ਨਹੀਂ ਹੋਣਾ।
ਤੁਸੀਂ ਸੋਚਣਾ ਕਿ ਸਾਡੇ ਤੋਂ ਕੋਈ ਗਲਤੀ ਹੋਈ ਹੈ ਤਾਂ ਕਰਕੇ ਪੀਰਾਂ ਮੁਰਸ਼ਿਦਾਂ ਨੇ ਮੂੰਹ ਫੇਰਿਆ, ਤੇ ਇਸ ਗਲਤੀ ਨੂੰ ਤੁਸੀਂ ਕਦੀ ਵੀ ਆਪਣੀ ਜ਼ਿੰਦਗੀ ਵਿੱਚ ਦੁਹਰਾਉਣਾ ਨਹੀਂ ਹੈ। ਜਦੋਂ ਤੁਹਾਨੂੰ ਇਹ ਸੁਪਨਾ ਦਿਸੇ ਤੇ ਇਸ ਦੀ ਬਿਲਕੁਲ ਵੀ ਅਣਗਹਿਲੀ ਨਹੀਂ ਕਰਨੀ, ਕਿਸੇ ਨਾ ਕਿਸੇ ਨੂੰ ਜਾ ਕੇ ਪੁੱਛਣਾ ਜ਼ਰੂਰ ਹੈ ਕਿ ਪੀਰ ਮੁਰਸ਼ਿਦ ਇਦਾਂ ਦਾ ਸੁਪਨਾ ਉਹਨਾਂ ਨੂੰ ਵਿਖਾਉਂਦੇ ਨੇ ਜੋ ਉਹਨਾਂ ਦੀ ਸੱਚੇ ਦਿਲੋਂ ਇਬਾਦਤ ਕਰਦੇ ਨੇ, ਉਹਨਾਂ ਦੀ ਬੰਦਗੀ ਕਰਦੇ ਨੇ। ਜਦੋਂ ਕੋਈ ਉਹ ਗਲਤੀ ਕਰ ਦੇਣ ਤੇ ਪੀਰ ਮੁਰਸ਼ਿਦ ਚਾਹੁੰਦੇ ਨੇ ਕਿ ਇਹ ਗਲਤੀ ਨਾ ਕਰੇ, ਸਹੀ ਰਸਤੇ ਤੇ ਚੱਲੇ, ਉਹ ਆਪਾਂ ਨੂੰ ਭੁੱਲੇ ਹੋਏ ਰਸਤਿਆਂ ਨੂੰ ਸਹੀ ਰਸਤੇ ਤੇ ਪਾਉਣਾ ਚਾਹੁੰਦੇ ਨੇ, ਇਸ ਕਰਕੇ ਇਦਾਂ ਦਾ ਸੁਪਨਾ ਦਿਖਾਉਂਦੇ ਨੇ। ਜਦੋਂ ਇਹ ਸੁਪਨਾ ਆਵੇ ਤਾਂ ਸਮਝੋ ਕਿ ਆਪਣਾ ਬਹੁਤਾ ਵੱਡਾ ਨੁਕਸਾਨ ਤਾਂ ਨਹੀਂ ਹੋਏਗਾ, ਪਰ ਆਪਾਂ ਨੂੰ ਇੰਨਾ ਜ਼ਰੂਰ ਪਤਾ ਲੱਗ ਜਾਏਗਾ ਕਿ ਪੀਰ ਮੁਰਸ਼ਿਦ ਆਪਣੇ ਤੋਂ ਨਾਰਾਜ਼ ਨੇ ਤੇ ਆਪਾਂ ਉਹ ਗਲਤੀ ਬਾਰੇ ਸੋਚਣਾ ਕਿ ਕਿਹੜੀ ਕੀਤੀ ਹੈ। ਹੁਣ ਗੱਲ ਕਰਦੇ ਹਾਂ ਦੂਸਰੇ ਤੇ ਸਭ ਤੋਂ ਖਾਸ ਸੁਪਨੇ ਬਾਰੇ। ਵੀਡੀਓ ਦੇ ਅੰਤ ਦੇ ਵਿੱਚ ਮੈਂ ਇਹ ਵੀ ਦੱਸੂੰਗਾ ਕਿ ਜੇਕਰ ਤੁਹਾਨੂੰ ਇਹ ਸੁਪਨੇ ਆ ਰਹੇ ਨੇ ਤਾਂ ਤੁਸੀਂ ਕੀ ਕਰਨਾ ਹੈ, ਤਾਂ ਜੋ ਤੁਸੀਂ ਗਲਤੀ ਕੀਤੀ ਹੈ ਤੁਹਾਨੂੰ ਪਤਾ ਹੈ ਜਾਂ ਨਹੀਂ ਪਤਾ, ਤੁਹਾਨੂੰ ਸਜ਼ਾ ਨਾ ਮਿਲੇ, ਪੀਰ ਮੁਰਸ਼ਿਦ ਵੀ ਤੁਹਾਡੇ ਤੋਂ ਰਾਜ਼ੀ ਹੋ ਜਾਣ। ਇੱਕ ਖਾਸ ਉਪਾਅ ਵੀ ਤੁਹਾਡੇ ਨਾਲ ਸਾਂਝਾ ਕਰੂੰਗਾ। ਤਾਂ ਗੱਲ ਕਰਦੇ ਹਾਂ ਦੂਸਰੇ ਸੁਪਨੇ ਬਾਰੇ। ਇਸ ਸੁਪਨੇ ਦੇ ਵਿੱਚ ਆਪਾਂ ਨੂੰ ਪੀਰ ਮੁਰਸ਼ਿਦ ਦੋ ਗੱਲਾਂ ਕਰਦੇ ਦਿਖਾਈ ਦੇਣਗੇ। ਸਭ ਤੋਂ ਪਹਿਲੀ ਗੱਲ, ਪੀਰਾਂ ਮੁਰਸ਼ਿਦਾਂ ਨੇ ਆਪਣੀ ਬਾਂਹ ਛੱਡ ਦਿੱਤੀ ਹੋਏਗੀ। ਬਹੁਤ ਸਾਰੇ ਲੋਕਾਂ ਨੂੰ ਇਹ ਸੁਪਨਾ ਵੀ ਆਇਆ ਹੋਏਗਾ ਕਿ ਪੀਰਾਂ ਮੁਰਸ਼ਿਦਾਂ ਨੇ ਆਪਣੀ ਬਾਂਹ ਛੱਡ ਦਿੱਤੀ ਹੈ, ਤੇ ਤੁਸੀਂ ਸੋਚ ਲਓ ਜਿਹਦੀ ਪੀਰ ਮੁਰਸ਼ਿਦ ਬਾਂਹ ਛੱਡ ਦਿੰਦੇ ਨੇ ਤੇ ਫਿਰ ਉਹ ਰੁਲ ਜਾਂਦਾ ਹੈ। ਇਸ ਸੁਪਨੇ ਤੋਂ ਆਪਾਂ ਨੂੰ ਪਤਾ ਚੱਲੇਗਾ ਕਿ ਪੀਰਾਂ ਮੁਰਸ਼ਿਦਾਂ ਨੇ ਆਪਣੀ ਬਾਂਹ ਛੱਡ ਦਿੱਤੀ ਹੈ, ਭਾਵ ਕਿ ਆਪਾਂ ਨੂੰ ਸਜ਼ਾ ਦੇਣੀ ਸ਼ੁਰੂ ਕਰ ਦਿੱਤੀ ਹੈ, ਹੁਣ ਆਪਣਾ ਕੋਈ ਨਾ ਕੋਈ ਨੁਕਸਾਨ ਹੋਏਗਾ। ਤੇ ਇਸ ਸੁਪਨੇ ਦੇ ਵਿੱਚ ਪੀਰ ਮੁਰਸ਼ਿਦ ਦੂਸਰੀ ਖਾਸ ਚੀਜ਼ ਕਰਦੇ ਇਹ ਦਿਖਾਈ ਦੇਣਗੇ ਕਿ ਆਪਾਂ ਕਿਸੇ ਬਹੁਤ ਉੱਚੀ ਜਗ੍ਹਾ ਤੋਂ ਥੱਲੇ ਡਿੱਗ ਰਹੇ ਹਾਂ। ਆਪਾਂ ਜਦੋਂ ਸਵੇਰ ਉੱਠਦੇ ਹਾਂ ਤੇ ਆਪਾਂ ਨੂੰ ਪਤਾ ਚੱਲਦਾ ਆਪਣੇ ਮਨ ਦੇ ਵਿੱਚ ਕੋਈ ਡਰ ਪੈਦਾ ਹੋਇਆ, ਕੋਈ ਨਾ ਕੋਈ ਨੈਗੇਟਿਵਿਟੀ ਪੈਦਾ ਹੋਈ ਹੈ। ਇੱਥੋਂ ਤੁਸੀਂ ਸਮਝ ਜਾਇਓ ਕਿ ਪੀਰ ਮੁਰਸ਼ਿਦ ਬਹੁਤ ਨਾਰਾਜ਼ ਨੇ, ਉਹਨਾਂ ਨੇ ਆਪਾਂ ਨੂੰ ਸਜ਼ਾ ਦੇ ਦਿੱਤੀ ਹੈ। ਮੁੱਕਦੀ ਗੱਲ ਮੈਂ ਤੁਹਾਨੂੰ ਦੋ ਚੀਜ਼ਾਂ ਸਾਂਝੀਆਂ ਕਰਦਾ। ਜਦੋਂ ਤੁਹਾਨੂੰ ਇਹ ਸੁਪਨਾ ਆਵੇ ਤੇ ਜਦੋਂ ਤੁਸੀਂ ਸੁਪਨਾ ਵੇਖ ਕੇ ਉੱਠੋ, ਤੁਹਾਡੇ ਮਨ ਦੇ ਵਿੱਚ ਬਹੁਤ ਹੀ ਕੋਮਲਤਾ ਮਿਲੇ, ਬਹੁਤ ਹੀ ਖੁਸ਼ੀ ਮਿਲੇ, ਤਾਂ ਸਮਝੋ ਪੀਰ ਮੁਰਸ਼ਿਦ ਰਾਜੀ ਨੇ। ਤੇ ਜਦੋਂ ਸੁਪਨਾ ਵੇਖ ਕੇ ਤੁਹਾਨੂੰ ਇਦਾਂ ਲੱਗੇ, ਡਰ ਲੱਗੇ, ਮਨ ਦੇ ਵਿੱਚ ਨੈਗੇਟਿਵਿਟੀ ਪੈਦਾ ਹੋਵੇ, ਤਾਂ ਸਮਝੋ ਪੀਰ ਮੁਰਸ਼ਿਦ ਬਹੁਤ ਨਾਰਾਜ਼ ਨੇ। ਹੁਣ ਗੱਲ ਕਰਦੇ ਹਾਂ ਅੱਜ ਦੀ ਇਸ ਵੀਡੀਓ ਦੀ ਸਭ ਤੋਂ ਜ਼ਰੂਰੀ ਗੱਲ ਕਿ ਜੇਕਰ ਤੁਹਾਨੂੰ ਇਹ ਸੁਪਨਾ ਆਇਆ ਹੋਇਆ ਤਾਂ ਤੁਸੀਂ ਕੀ ਕਰਨਾ ਹੈ। ਹੁਣ ਮੰਨ ਲਓ ਤੁਹਾਨੂੰ ਗਲਤੀ ਦਾ ਨਹੀਂ ਪਤਾ ਤੇ ਤੁਸੀਂ ਸੁਧਾਰੋਗੇ ਕਿਵੇਂ? ਕਿਉਂਕਿ ਹਰ ਰੋਜ਼ ਆਪਾਂ ਬਹੁਤ ਕੰਮ ਕਰਦੇ ਹਾਂ, ਆਪਾਂ ਨੂੰ ਕੀ ਪਤਾ ਕੀ ਆਪਾਂ ਸਹੀ ਕਰ ਦਿੱਤਾ, ਕੀ ਗਲਤ ਕਰ ਦਿੱਤਾ, ਪੀਰ ਮੁਰਸ਼ਿਦ ਨੂੰ ਕਿਹੜੀ ਗੱਲ ਨਾਰਾਜ਼ ਕਰ ਗਈ ਹੈ, ਕਿਹੜੀ ਗੱਲ ਉਹਨਾਂ ਨੂੰ ਦਿਲ ਤੇ ਲੱਗ ਗਈ ਹੈ, ਆਪਾਂ ਨੂੰ ਇਸ ਚੀਜ਼ ਬਾਰੇ ਬਿਲਕੁਲ ਨਹੀਂ ਪਤਾ। ਤਾਂ ਉਦੋਂ ਤੁਸੀਂ ਇਹ ਖਾਸ ਉਪਾਅ ਕਰਨਾ ਹੈ, ਇਹਦੇ ਨਾਲ ਪੀਰ ਮੁਰਸ਼ਿਦ ਰਾਜੀ ਹੋ ਜਾਣਗੇ, ਤੁਹਾਨੂੰ ਸਜ਼ਾ ਵੀ ਨਹੀਂ ਮਿਲੇਗੀ। ਸਭ ਤੋਂ ਪਹਿਲਾਂ ਤੁਸੀਂ ਉੱਥੇ ਜਾਣਾ ਜਿੱਥੇ ਤੁਸੀਂ ਪੀਰਾਂ ਮੁਰਸ਼ਿਦਾਂ ਦੀ ਬੈਠ ਕੇ ਇਬਾਦਤ ਕਰਦੇ ਹੋ, ਜਿੱਥੇ ਤੁਸੀਂ ਉਹਨਾਂ ਨੂੰ ਜਾ ਕੇ ਮੰਨਦੇ ਹੋ, ਕੁਝ ਨਾ ਕੁਝ ਉਹਨਾਂ ਲਈ ਲੈ ਕੇ ਜਾਂਦੇ ਹੋ, ਕਹਿ ਲਓ ਜਿੱਥੇ ਤੁਸੀਂ ਉਹਨਾਂ ਨੂੰ ਜਾ ਕੇ ਸਜਦਾ ਸਲਾਮ ਕਰਦੇ ਹੋ। ਉੱਥੇ ਜਾ ਕੇ ਤੁਸੀਂ ਸਭ ਤੋਂ ਪਹਿਲਾਂ ਆਪਣੇ ਪੀਰ ਮੁਰਸ਼ਿਦ ਅੱਗੇ ਸਰੈਂਡਰ ਕਰਨਾ ਤੇ ਕਹਿਣਾ ਕਿ ਦਾਤਾ ਜੀ, ਮੈਨੂੰ ਨਹੀਂ ਪਤਾ ਕਿ ਮੇਰੇ ਤੋਂ ਕੀ ਗਲਤੀ ਹੋਈ ਹੈ, ਕੀ ਤੁਸੀਂ ਮੈਨੂੰ ਸਜ਼ਾ ਦੇਣੀ ਹੈ, ਪਰ ਮੈਨੂੰ ਇੱਕ ਗੱਲ ਦੀ ਸਜ਼ਾ ਕਦੇ ਨਾ ਦਿਓ, ਮੇਰਾ ਹੱਥ ਕਦੇ ਨਾ ਛੱਡੋ। ਬੇਸ਼ੱਕ ਤੁਸੀਂ ਮੈਨੂੰ ਸਜ਼ਾ ਦੇਣੀ ਹੈ ਦੇ ਦਿਓ, ਮੈਨੂੰ ਪਤਾ ਹੈ ਕਿ ਤੁਸੀਂ ਮੈਨੂੰ ਗਲਤ ਰਾਹ ਤੋਂ ਹਟਾਉਣ ਦੇ ਲਈ ਇਹ ਸਜ਼ਾ ਦੇ ਰਹੇ ਹੋ ਤਾਂ ਜੋ ਮੈਂ ਸਹੀ ਰਸਤੇ ਆ ਜਾਵਾਂ। ਇਹ ਤੁਹਾਡਾ ਹੱਕ ਹੈ, ਤੁਸੀਂ ਆਪਣੇ ਮੁਰੀਦ ਨੂੰ ਸਹੀ ਰਸਤਾ ਦਿਖਾਉਣਾ ਹੈ, ਦਿਖਾਓ, ਪਰ ਮੇਰਾ ਹੱਥ ਕਦੀ ਨਾ ਛੱਡਿਓ, ਕਿਉਂਕਿ ਜੇ ਤੁਸੀਂ ਇਹ ਸਜ਼ਾ ਦੇ ਵਿੱਚ ਪਾਉਣਾ ਹੈ ਤੇ ਕੱਢਣਾ ਵੀ ਤੁਸੀਂ ਹੈ। ਤੇ ਜੇਕਰ ਤੁਹਾਡੇ ਨਾਲ ਮੈਂ ਜੁੜਿਆ ਹੋਊਂਗਾ ਫੇਰ ਹੀ ਇਹ ਸਜ਼ਾ ਨੂੰ ਭੁਗਤ ਸਕੂੰਗਾ, ਨਹੀਂ ਮੇਰੀ ਕੋਈ ਔਕਾਤ ਨਹੀਂ ਕਿ ਮੈਂ ਇਹ ਸਜ਼ਾ ਨੂੰ ਭੁਗਤ ਸਕਾਂ। ਇਸ ਕਰਕੇ ਮੇਰੀ ਬਾਂਹ ਕਦੇ ਨਾ ਛੱਡਿਓ। ਸਜ਼ਾ ਦੇਣੀ ਹੈ ਜਿੰਨੀ ਮਰਜ਼ੀ ਦਿਓ, ਤੁਹਾਡਾ ਬੱਚਾ ਸਜ਼ਾ ਵੀ ਭੁਗਤੂੰਗਾ, ਸਭ ਕੁਝ ਕਰੂੰਗਾ। ਸੱਚੇ ਦਿਲੋਂ ਇਹ ਗੱਲ ਆਪਣੇ ਪੀਰ ਮੁਰਸ਼ਿਦ ਨੂੰ ਕਹਿਣੀ ਹੈ। ਪੀਰ ਮੁਰਸ਼ਿਦ ਤੁਹਾਡੀ ਹੋ ਸਕਦਾ ਸਜ਼ਾ ਵੀ ਮਾਫ ਕਰ ਦੇਣ, ਬਾਂਹ ਕਦੀ ਨਹੀਂ ਛੱਡਣਗੇ, ਤੁਹਾਡਾ ਸਹਾਰਾ ਬਣ ਕੇ ਜ਼ਰੂਰ ਆਉਣਗੇ। ਇਹ ਸੀ ਅੱਜ ਦੀ ਵੀਡੀਓ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰਿਓ ਤੇ ਕਮੈਂਟਾਂ ਵਿੱਚ ਆਪਣੇ ਆਪਣੇ ਪੀਰ ਮੁਰਸ਼ਿਦ ਲਈ ਜੈ ਪੀਰਾਂ ਦੀ ਜ਼ਰੂਰ ਲਿਖਿਓ ਤੇ ਤੁਹਾਡਾ ਆਪਣਾ ਚੈਨਲ Shiv ka Darvesh ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਨੋਟੀਫਿਕੇਸ਼ਨ ਜ਼ਰੂਰ ਔਨ ਕਰਿਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕਣ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਜੋ ਜਿੱਥੇ ਵੀ ਪੀਰਾਂ ਦੇ ਆਸ਼ਿਕ ਬੈਠੇ ਨੇ, ਉਹਨਾਂ ਦੇ ਮੁਰੀਦ ਬੈਠੇ ਨੇ, ਉਹਨਾਂ ਤੱਕ ਇਹ ਵੀਡੀਓ ਪਹੁੰਚ ਸਕੇ ਜੀ। ਧੰਨਵਾਦ, ਬਹੁਤ ਬਹੁਤ ਧੰਨਵਾਦ।